ਅਮੀਨ ਮਲਕ, ਉਹ ਪਾਕਿਸਤਾਨ ਦਾ ਰਾਈਟਰ ਹੈ। ਉਹ ਜਰਮਨ ਦੇ ਵਿੱਚ ਆਪਣੀ ਬੀਵੀ ਦੇ ਨਾਲ ਸੈਰ ਕਰਦਾ ਪਿਆ ਸੀ ਤੇ ਸੈਰ ਕਰਦਿਆਂ ਕਰਦਿਆਂ ਉਹਦੀ ਬੀਵੀ ਨੇ ਕੀ ਦੇਖਿਆ ਕਿ ਇੱਕ ਪਾਸੇ ਲੋਕ ਨਾ ਬੜੇ ਇਕੱਠੇ ਹੋਏ ਖਲੋਤੇ ਨੇ। ਅਮੀਨ ਮਲਕ ਦੀ ਬੀਵੀ ਕਹਿੰਦੀ ਵੀ ਉਧਰ ਲੋਕ ਬੜੇ ਇਕੱਠੇ ਹੋਏ ਨੇ, ਜਾ ਕੇ ਦੇਖਾਂ ਤੇ ਸਹੀ। ਅਮੀਨ ਮਲਕ ਕਹਿੰਦਾ ਕਿ ਆਪਾਂ ਕੀ ਦੇਖਣਾ ਹੈ, ਆਪਾਂ ਤੇ ਵਿਰਾਸਤੀ ਚੀਜ਼ਾਂ ਦੇਖਦੇ ਪਏ ਆਂ ਤੇ ਆਪਾਂ ਵਿਰਾਸਤੀ ਚੀਜ਼ਾਂ ਹੀ ਦੇਖਦੇ ਆਂ, ਇਕੱਠ ਹੋਇਆ ਹੋਏਗਾ, ਕਿਸੇ ਕਾਰਨ ਹੋਇਆ ਹੋਏਗਾ। ਕਹਿਣ ਲੱਗੀ, ਨਹੀਂ, ਮੈਨੂੰ ਇੱਕ ਵਾਰੀ ਜਾ ਕੇ ਦੇਖ ਲੈਣ ਦਿਓ। ਖੈਰ, ਉਹਦੀ ਬੀਵੀ ਪਹੁੰਚੀ ਤੇ ਮਗਰੇ ਮਗਰ ਅਮੀਨ ਮਲਕ ਵੀ ਪਹੁੰਚਿਆ। ਜਿਸ ਵੇਲੇ ਸੜਕ ਦੇ ਕਿਨਾਰੇ ਤੇ ਦੇਖਿਆ ਉਹਦੀ ਬੀਵੀ ਨੇ, ਤਮਾਸ਼ਾ ਹੋ ਰਿਹਾ ਸੀ ਕੋਈ, ਜਿਹਨੂੰ ਦੇਖਣ ਵਾਲੇ ਹਜ਼ਾਰਾਂ ਹੀ ਲੋਕ ਖੜੇ ਸੀ। ਕੁਝ ਪਲ ਉਹਦੀ ਬੀਵੀ ਖਲੋਤੀ ਤੇ ਮਗਰ ਆਣ ਖਲੋਤਾ ਅਮੀਨ ਮਲਕ ਆਪਣੀ ਬੀਵੀ ਦੇ ਕੋਲ। ਉਹਦੀ ਬੀਵੀ ਕਹਿਣ ਲੱਗੀ, ਕਹਿੰਦੀ, ਚੱਲੀਏ, ਬੋਰ ਹੋ ਰਹੇ ਆ। ਕਾਰਨ ਕੀ ਹੈ? ਤਮਾਸ਼ਾ ਚੰਗਾ ਨਹੀਂ ਹੈਗਾ। ਅਮੀਨ ਮਲਕ ਕਹਿੰਦਾ, ਨਹੀਂ, ਕੁਝ ਸਮਾਂ ਹੋਰ ਖਲੋ ਜਾ। ਕਹਿਣ ਲੱਗੀ, ਕਿਉਂ? ਕਹਿੰਦਾ, ਤੂੰ ਤਮਾਸ਼ੇ ਵੱਲ ਨਾ ਵੇਖ, ਤਮਾਸ਼ਾ ਕਰਨ ਵਾਲੇ ਵੱਲ ਵੇਖ। ਦਰਅਸਲ ਇਹਨੂੰ ਤਮਾਸ਼ਾ ਕਰਨਾ ਹੀ ਨਹੀਂ ਆਉਂਦਾ। ਜਿਹੜਾ ਤਮਾਸ਼ਾ ਕਰ ਰਿਹਾ ਸੀ ਨਾ, ਉਹ ਇੱਕ ਸਿੱਖ ਸੀ। ਕਹਿਣ ਲੱਗਾ, ਦਰਅਸਲ ਇਹਨੂੰ ਤਮਾਸ਼ਾ ਕਰਨਾ ਹੀ ਨਹੀਂ ਆਉਂਦਾ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਇਹਨੂੰ ਤਮਾਸ਼ਾ ਨਹੀਂ ਆਉਂਦਾ। ਬੀਵੀ ਬੜੀ ਹੈਰਾਨ ਹੋ ਕੇ ਕਹਿਣ ਲੱਗੀ ਅਮੀਨ ਮਲਕ ਦੀ, ਕਹਿੰਦੀ, ਤੁਸੀਂ ਕਿਵੇਂ ਜਾਣਦੇ ਹੋ ਤਮਾਸ਼ਾ ਕਰਨ ਵਾਲੇ ਨੂੰ? ਕਹਿੰਦਾ, ਮੈਂ ਇਕੱਲਾ ਇਹਨੂੰ ਨਹੀਂ ਜਾਣਦਾ, ਇਹਦੇ ਪਿਤਾ ਨੂੰ ਵੀ ਜਾਣਦਾ, ਇਹਦੇ ਦਾਦੇ ਨੂੰ ਵੀ ਜਾਣਦਾ, ਇਹਨਾਂ ਦੇ ਵੱਡੇ ਵਡੇਰਿਆਂ ਨੂੰ ਵੀ ਜਾਣਦਾ ਮੈਂ। ਹੈਰਾਨ ਹੋ ਕੇ ਪਤਨੀ ਕਹਿੰਦੀ, ਤੁਸੀਂ ਏਡੀ ਦੂਰ ਤੱਕ ਇਹਨਾਂ ਨੂੰ ਜਾਣਦੇ ਹੋ? ਕਹਿੰਦਾ, ਹਾਂ, ਇਹ ਸਿੱਖਾਂ ਨੂੰ ਮੈਂ ਜਾਣਦਾ, ਇਹਨਾਂ ਨੂੰ ਤਮਾਸ਼ਾ ਨਹੀਂ ਕਰਨਾ ਆਉਂਦਾ। ਇਹਨਾਂ ਦੇ ਵੱਡੇ ਵਡੇਰੇ ਕਦੀ ਲਾਹੌਰ ਤੇ ਆਪਣਾ ਸ਼ਾਹੀ ਨਿਸ਼ਾਨ ਸਾਹਿਬ ਝੁਲਾਉਂਦੇ ਰਹੇ ਨੇ। ਇਹਨਾਂ ਦੇ ਵੱਡੇ ਵਡੇਰੇ ਕਦੀ ਦਿੱਲੀ ਦੇ ਲਾਲ ਕਿਲਿਆਂ ਤੇ ਨਿਸ਼ਾਨ ਸਾਹਿਬ ਝੁਲਾਉਂਦੇ ਰਹੇ ਨੇ। ਇਹਨਾਂ ਦੇ ਵੱਡੇ ਵਡੇਰੇ ਕਾਬਲ ਕੰਧਾਰ ਤੇ ਰਾਜ ਕਰਦੇ ਰਹੇ ਨੇ। ਇਹਨਾਂ ਦੇ ਵੱਡੇ ਵਡੇਰਿਆਂ ਦੀ ਗੂੰਜ ਉਹ ਕਾਬਲ ਕੰਧਾਰ ਦੇ ਪਠਾਣਾਂ ਤੱਕ ਪੈਂਦੀ ਰਹੀ ਹੈ। ਇਹਨਾਂ ਦੇ ਘੋੜੇ ਵੱਡੇ ਵਡੇਰਿਆਂ ਦੇ ਕਹਿੰਦੇ ਜਮਨਾ ਦੇ ਪਾਰ ਜਾ ਕੇ ਕਿਤੇ ਚੁਗਦੇ ਰਹੇ ਨੇ ਤੇ ਪਾਣੀ ਪੀਂਦੇ ਰਹੇ ਨੇ। ਮੈਂ ਇਹਨਾਂ ਦੇ ਵੱਡੇ ਵਡੇਰਿਆਂ ਤੱਕ, ਪੁਸ਼ਤਾਂ ਤੱਕ ਜਾਣਦਾ, ਸਿੱਖਾਂ ਨੂੰ ਤਮਾਸ਼ਾ ਕਰਨਾ ਨਹੀਂ ਆਉਂਦਾ, ਕਿਉਂਕਿ ਇਹ ਤਮਾਸ਼ਾ ਕਰਨ ਵਾਸਤੇ ਨਹੀਂ ਬਣੇ, ਇਹ ਰਾਜ ਕਰਨ ਵਾਸਤੇ ਬਣੇ ਨੇ। ਤੇ ਅੱਜ ਇਹਨਾਂ ਦਾ ਆਪਣਾ ਰਾਜ ਨਹੀਂ ਹੈ, ਇਸ ਕਰਕੇ ਇਹਨਾਂ ਦਾ ਆਪਣਾ ਦੇਸ਼ ਨਾ ਹੋਣ ਕਰਕੇ ਇਹ ਥਾਂ ਥਾਂ ਤੇ ਤਮਾਸ਼ਾ ਕਰ ਰਹੇ ਨੇ ਤੇ ਤਮਾਸ਼ਬੀਨ ਇਹਨਾਂ ਨੂੰ ਵੇਖ ਰਹੇ ਨੇ। ਦਰਅਸਲ ਇਹ ਤਮਾਸ਼ਾ ਕਰਨ ਵਾਸਤੇ ਕੌਮ ਨਹੀਂ ਬਣੀ, ਇਹ ਰਾਜ ਕਰਨ ਵਾਸਤੇ ਬਣੀ ਹੈ। ਅਮੀਨ ਮਲਕ ਦੀ ਬੀਵੀ ਜਿਹੜੀ ਸੀ ਚੁੱਪ ਹੋ ਗਈ। ਆਪਣੇ ਕਿਰਦਾਰ ਨੂੰ ਪਛਾਣੀਏ ਕਿ ਅਸੀਂ ਤਮਾਸ਼ਿਆਂ ਵਾਸਤੇ ਨਹੀਂ। ਗੁਰੂ ਪਾਤਸ਼ਾਹ ਨੇ ਆਖਿਆ, ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਇਹ ਰਾਜ ਕਰਨ ਵਾਸਤੇ ਕੌਮ ਬਣਾਈ।